ਆਹ ਬੱਚੇ ਸਰਦਾਰ ਮਨਜੀਤ ਸਿੰਘ ਔਜਲਾ ਦੇ ਘਰੇ ਜਨਮ ਲੈਣਾ ਸੀ ਇਹਨਾਂ ਨੇ, ਤੇ ਟਾਈਮ ਘੱਟ ਹੋਣ ਕਾਰਨ ਫਿਰ ਆਂਡੇ ਇੱਥੋਂ ਨਹੀਂ ਜਾ ਸਕੇ। ਤੇ ਇਹਨਾਂ ਨੇ ਜਿਹੜਾ ਜਨਮ ਹੈ ਹੁਣ ਇਹ ਇੱਥੇ ਆਪਣੇ ਕੋਲ ਹੀ ਲਿਆ ਤੇ ਬਚੇ ਰਹਿਣ ਜੀ। ਹੁਣ 2025 ਚ ਵੇਖਾਂਗੇ ਫਿਰ ਇਹਨਾਂ ਦਾ ਕੀ ਰਿਜ਼ਲਟ ਆਉਂਦਾ। ਬੜੇ ਸ਼ੌਕ ਨਾਲ ਆਂਡੇ ਲੁਹਾਏ ਸੀ ਤੇ ਉਹਨਾਂ ਨੇ ਲੈ ਕੇ ਜਾਣੇ ਆ। ਤੇ ਦੋ ਆਹ ਹੈ ਜੀ ਚਿੱਟੇ, ਚਾਰ ਬੱਚੇ ਤੇ ਇੱਕ ਆਹ ਸੀ, ਪੰਜ ਆਂਡੇ ਲੈ ਕੇ ਜਾਣੇ ਸੀ ਉਹਨਾਂ ਨੇ। ਇੱਕ ਆਹ ਹੋਰ ਹੈ ਜੀ, ਆਹ ਬੈਠਾ ਬੱਚਾ। ਇਹ ਪੰਜ ਬੱਚੇ ਸੀਗੇ ਜੀ ਨਿਕਲੇ ਆਪਣੇ ਕੋਲੇ। ਚਲੋ ਹੁਣ ਉੱਡ ਗਏ। ਦੋ ਆਹ, ਇੱਕ ਆਹ, ਦੋ ਆਹ ਹੈ ਜੀ ਰੱਤੇ। ਪੰਜ ਬੱਚੇ ਸੀਗੇ ਜੀ।